ਹੁਣ ਭੂਤ ਪ੍ਰੇਤ ਕਿਹੜੇ ਆ ਜੀ? ਜੇ ਕਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਹਰ ਮਰਕਟ ਸਾਰਖੇ ਭੂਤ ਵਸੈ ਤਿਨ ਮਾਹੀ। ਭੂਤ ਦਾ ਅਰਥ ਕੀ ਹੁੰਦਾ? ਡਰਾਉਣਾ। ਭੂਤ, ਭੂਤ ਦਾ ਅਰਥ ਕੀ ਆ ਜੀ? ਭੂਤ ਤੇ ਪ੍ਰੇਤ, ਉਹਨਾਂ ਦਾ ਅਰਥ ਕੀ ਆ? ਡਰਾਉਣਾ। ਬੰਦੇ ਨੂੰ ਡਰਾਉਂਦੇ ਨੇ, ਇਨਸਾਨ ਨਹੀਂ ਬੰਦੇ ਨੂੰ ਡਰਾਉਂਦਾ। ਅੱਛਾ, ਜਦੋਂ ਇਨਸਾਨ ਘਰੋਂ ਬਾਹਰ ਲੈ ਘਰੋਂ ਬਾਹਰ ਜਾਂਦਾ, ਮੰਨ ਲਓ ਰਾਤ ਨੂੰ ਬਾਰਾਂ ਵਜੇ ਕਿਤੇ ਜਾਣਾ, ਕਿਸੇ ਨੇ ਕਹਿ ਦਿੱਤਾ ਵੀ ਅੱਜ ਤੁਹਾਡੀ ਵਾਰੀ ਹੈ ਜੀ ਪਾਣੀ ਲਾਉਣ ਦੀ, ਰਾਤ ਬਾਰਾਂ ਵਜੇ ਮੰਨ ਲਓ ਆਪਣੇ ਖੇਤਾਂ ਦੇ ਵਿੱਚ ਜਾਣਾ, ਖੇਤ ਬੜੇ ਦੂਰ ਨੇ, ਇਨਸਾਨ ਹੱਥ ਦੇ ਵਿੱਚ ਡਾਂਗ ਜਾਂ ਵੈਪਨ ਪਿਸਤੌਲ ਲੈ ਕੇ ਜਾਂਦਾ, ਕਿਹਦੇ ਵਾਸਤੇ ਲੈ ਕੇ ਜਾਂਦਾ ਜੀ? ਭੂਤਾਂ ਵਾਸਤੇ ਕਿ ਬੰਦਿਆਂ ਵਾਸਤੇ? ਜਦੋਂ ਇਨਸਾਨ ਹੱਥ ਦੇ ਵਿੱਚ ਡਾਂਗ ਫੜਦਾ, ਕਾਹਦੇ ਵਾਸਤੇ ਫੜਦਾ? ਤੇ ਭੂਤ ਕੌਣ ਹੋਏ? ਜਿਉਂਦੇ ਬੰਦੇ ਕਿ ਜਾਂ? ਗੁਰੂ ਸਾਹਿਬ ਜੀ ਨੇ ਇਹੋ ਜਿਹੇ ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਿਆ। ਸਤਿਗੁਰੂ ਜੀ ਕਹਿੰਦੇ ਭੂਤ ਪਤਾ ਕਿਹੜੇ ਆ? ਜਿਨ੍ਹਾਂ ਦੇ ਅੰਦਰ ਰੱਬ ਨਹੀਂ ਵਸਦਾ, ਉਹ ਭੂਤ ਹੀ ਨੇ, ਭੂਤ ਹੀ ਨੇ। ਡਰਾਉਣੇ ਨੇ, ਡਰ ਨਹੀਂ ਲੱਗਦਾ ਬੰਦਿਆਂ ਤੋਂ? ਜਿਉਂਦੇ ਜੀ ਜਿਉਂਦੇ ਬੰਦਿਆਂ ਕੋਲ ਡਰ ਲੱਗਦਾ। ਪਿੰਡਾਂ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ, ਕਾਹਦੇ ਕਰਕੇ ਹੋ ਰਹੀ ਹੈ? ਭੂਤ ਹੀ ਤਾਂ ਨੇ। ਜੇ ਉੱਚੇ ਪਦਵੀਆਂ ਤੇ ਬੈਠੇ ਹੋਏ ਨੇ, ਚਾਹੇ ਕੋਈ ਪ੍ਰਧਾਨ ਮੰਤਰੀ ਆ, ਜੇ ਉਹ ਅੱਜ ਹੁਣ ਤੁਸੀਂ ਦੱਸੋ ਕਿਸਾਨੀ ਧਰਨਾ ਲੱਗ ਰਿਹਾ ਨੇ ਜੀ, ਹੁਣ ਕਿਸਾਨਾਂ ਦੇ ਡਾਂਗਾਂ ਪੈ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਗੋਲੀਆਂ ਤੱਕ ਚੱਲੀਆਂ ਨੇ। ਇੱਕ ਕਿਸਾਨ ਦੇ ਅੱਖ ਦੇ ਵਿੱਚੋਂ ਗੋਲੀ ਵੱਜੀ ਆ, ਉਹ ਪਾਰ ਕਰ ਗਈ ਆ, ਉਹ ਵਿਚਾਰਾ ਆਈ ਸੀ ਯੂ ਦੇ ਵਿੱਚ ਹੈ। ਹੁਣ ਗੋਲੀ ਕਿਹਨੇ ਮਾਰੀ ਹੈ? ਭੂਤਾਂ ਨੇ ਕਿ ਜਿਉਂਦੇ ਭੂਤਾਂ ਨੇ? ਜਦੋਂ ਕੋਈ ਧੀ ਰਾਹ ਦੇ ਵਿੱਚ ਜਾਂਦੀ ਹੈ, ਉਹਦੇ ਨਾਲ ਕੋਈ ਕੁਕਰਮ ਕਰ ਦਿੰਦਾ ਹੈ, ਕੌਣ ਕਰਦਾ ਹੈ? ਕੋਈ ਹੋਰ ਭੂਤ ਜਾਂ ਮਰਿਆ ਹੋਇਆ ਕਿ ਜਾਂ ਜਿਉਂਦਾ? ਫਿਰ ਭੂਤ ਕੌਣ ਹੋਏ? ਸਾਡੇ ਸੰਸਾਰ ਦੇ ਵਿੱਚ ਵਹਿਮ ਪਾਇਆ ਗਿਆ। ਜਿਹੜੇ ਅਸਲੀ ਭੂਤ ਸਨ ਉਹ ਨਹੀਂ ਦੱਸੇ, ਇਹ ਆਮ ਹੀ ਦੱਸ ਦਿੱਤੇ ਕਿ ਉਹਦੇ ਅੰਦਰ ਤਾਏ ਦੀ ਆਤਮਾ ਹੈ। ਜਦੋਂ ਜਿਉਂਦਾ ਤਾਇਆ ਪਰੇਸ਼ਾਨ ਕਰਦਾ ਸੀ ਉਦੋਂ ਗੱਲ ਨਹੀਂ ਕੀਤੀ, ਜਦੋਂ ਤੇ ਮਰਨ ਤੋਂ ਬਾਅਦ ਕਹਿੰਦੇ ਤਾਇਆ ਪਰੇਸ਼ਾਨ ਕਰਦਾ। ਹੁਣ ਤਾਂ ਮਰ ਗਿਆ, ਹੁਣ ਕਿਹਨੇ ਪਰੇਸ਼ਾਨ ਕਰਨਾ? ਗੱਲ ਵਿੱਚ ਇੰਨੀ ਕੁ ਆ ਬਸ, ਜਿਉਂਦਿਆਂ ਜੀ ਦੀ ਗੱਲ ਕਰਿਆ ਕਰਨੀ ਚਾਹੀਦੀ, ਜਿਉਂਦਿਆਂ ਜੀ ਦੀ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਭੂਤ ਕਿਹੜੇ ਨੇ? ਜੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹੇ। ਜਿਨ੍ਹਾਂ ਦੇ ਅੰਦਰ ਗੁਰੂ ਦੀ ਵਿਚਾਰ ਨਹੀਂ, ਜਿਨ੍ਹਾਂ ਦੇ ਅੰਦਰ ਇਨਸਾਨੀਅਤ ਨਹੀਂ, ਉਹ ਭੂਤ ਹੀ ਤਾਂ ਨੇ, ਹੋਰ ਕੀ ਨੇ? ਉਹ ਸਭ ਤੋਂ ਵੱਡੇ ਭੂਤ ਨੇ। ਇਹ ਜਿਹੜੇ ਨਸ਼ੇ ਵੇਚਦੇ ਨੇ, ਨਸ਼ਿਆਂ ਦਾ ਕਾਰੋਬਾਰ ਕਰਦੇ ਨੇ, ਕੌਣ ਨੇ? ਸਾਡੇ ਬੱਚੇ ਚਿੱਟਿਆਂ ਉੱਤੇ ਲਾ ਦਿੱਤੇ, ਵੀਹ ਵੀਹ ਰੁਪਏ ਦੀਆਂ ਗਲਾਸੀਆਂ ਦੇ ਵਿੱਚ ਦਾਰੂ ਪੀਣ ਵਾਸਤੇ ਮੰਗਣ ਲਾ ਦਿੱਤੇ। ਕੀ ਕੌਣ ਨੇ ਉਹ? ਭੂਤ ਹੀ ਤਾਂ ਨੇ, ਹੋਰ ਕੌਣ ਨੇ?
ਸਾਡੇ ਬੱਚੇ ਚੁਟਕੀਆਂ ਮਾਰਨ ਲਾ ਤੇ ਨੱਚਣ ਲਾ ਦਿੱਤੇ, ਕਿਹਨਾਂ ਨੇ ਲਾਏ ਆ ਜੀ? ਭੂਤ ਹੀ ਤਾਂ ਨੇ, ਹੋਰ ਕੌਣ ਨੇ? ਹੋਰ ਭੂਤ ਦੀ ਪਰਿਭਾਸ਼ਾ ਕੀ ਹੁੰਦੀ ਹੈ ਜੀ? ਡਰਾਉਣਾ, ਤੇ ਭੂਤ ਹੀ ਤਾਂ ਨੇ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਸਭ ਤੇ ਨੇਰਾ ਸਭ ਹੂੰ ਤੇ ਦੂਰ। ਪਤਾ ਕਿਉਂ ਜੀ? ਭੂਤ ਪਾਤ ਕੁਛ ਨਹੀਂ ਹੁੰਦਾ ਜਿਨ ਕੰਮ ਨਹੀਂ ਨਾ ਕਰਨਾ ਹੁੰਦਾ। ਅੱਛਾ, ਜਿਹੜੀ ਕਾਮ ਚੋਰ ਨਹੁੰ ਹੋਏਗੀ ਨਾ, ਉਹਦੇ ਵਿੱਚ ਸਭ ਤੋਂ ਵੱਧ ਭੂਤ ਆਉਂਦਾ ਆਉਂਦਾ ਨਾ ਜੀ। ਜਿਨ ਕੰਮ ਨਹੀਂ ਕਰਨਾ, ਉਹਦੇ ਸਭ ਤੋਂ ਵੱਧ ਭੂਤ ਉਹਦੇ ਵਿੱਚ ਹੀ ਆਉਂਦਾ। ਫਿਰ ਉਹਨੂੰ ਲੈ ਕੇ ਤੁਰੇ ਪੈਂਦੇ, ਕਹਿੰਦੇ ਵੀ ਇਹਦੇ ਭੂਤ ਆ ਗਿਆ ਜੀ। ਉਹ ਪਤਾ ਸਭ ਤੋਂ ਵਧੀਆ ਤਰੀਕਾ ਕੰਮ ਨਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ ਜੀ? ਕਹਿੰਦੇ ਮੇਰੇ ਵਿੱਚ ਤਾਇਆ ਆ ਗਿਆ, ਚਾਚਾ ਆ ਗਿਆ। ਇਹੀ ਕੰਮ ਹੈ ਜੀ। ਭੂਤ ਪਾਤ ਅਸਲ ਦੇ ਵਿੱਚ ਕੁੱਖ ਨਹੀਂ ਹੁੰਦਾ, ਉਹ ਕੰਮ ਨਾ ਕਰਨ ਦੇ ਤਰੀਕੇ ਨੇ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਉਹ ਜਿਉਂਦੇ ਜੀ ਭੂਤ ਨੇ, ਭੂਤ ਵਸੈ ਤਿੰਨ ਮਾਹੇ। ਇਹ ਡਰਾਉਣੇ ਬੰਦੇ ਨੇ ਅਸਲ ਦੇ ਵਿੱਚ।